ਅੱਜ ਫਿਰ ਲੈ ਕੇ ਆਏ ਹਾਂ ਸੱਤ ਘਰੇਲੂ ਕੁੜੀਆਂ ਦੇ ਰਿਸ਼ਤੇ ਸੋਹਣੀਆਂ ਸੋਹਣੀਆਂ ਔਰ ਅੱਠ ਵੈਲ ਸੈਟਲਡ ਇੰਡੀਆ ਔਰ ਅਬਰੋਡ ਦੇ ਲੜਕਿਆਂ ਦੇ ਰਿਸ਼ਤੇ ਨੰਬਰਾਂ ਸਮੇਤ। ਐਂਡ ਤੱਕ ਬਣੇ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ channel tashan kaur 'ਚ ਜੀ। ਇੱਥੇ ਪਾਈ ਜਾਂਦੀ ਹੈ ਰਿਸ਼ਤਿਆਂ ਦੀ ਐਡ। ਜੇਕਰ ਤੁਸੀਂ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਦਿੱਤੇ WhatsApp number ਤੇ ਮੈਨੂੰ ਸੰਪਰਕ ਕਰ ਸਕਦੇ ਹੋ, ਤੁਹਾਨੂੰ ਐਡ ਪਾਉਣ ਦੀ ਪ੍ਰਕਿਰਿਆ ਦੱਸ ਦਿੱਤੀ ਜਾਏਗੀ। ਸਾਡੇ ਚੈਨਲ ਤੇ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਆਫ ਕੋਸਟ ਪਾਈ ਜਾਂਦੀ ਹੈ, ਠੀਕ ਹੈ ਜੀ, ਸ਼ੁਰੂ ਤੋਂ ਲੈ ਕੇ ਹੁਣ ਤੱਕ। ਨੰਬਰ ਵਾਹਿਗੁਰੂ ਜੀ ਲਿਖਣਾ ਬਿਲਕੁਲ ਵੀ ਨਾ ਭੁੱਲਣਾ। ਤੁਹਾਨੂੰ ਪਤਾ ਹਰ ਕੰਮ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਹੁੰਦੀ ਹੈ, ਸੋ ਆਪਣੇ ਪਰਮਾਤਮਾ, ਆਪਣੇ ਗੁਰੂ ਮਹਾਰਾਜ ਜੀ ਦਾ ਨਾਮ ਲਿਖਣਾ ਬਿਲਕੁਲ ਵੀ ਨਾ ਭੁੱਲਣਾ। ਵਾਹਿਗੁਰੂ ਜੀ, ਰਾਮ ਰਾਮ ਜੀ। ਔਰ ਬਹੁਤ ਬਹੁਤ ਮੁਬਾਰਕਾਂ ਜਿਨ੍ਹਾਂ ਦੀ ਅੰਗੇਜਮੈਂਟ ਹੋ ਚੁੱਕੀ ਹੈ ਔਰ ਰਿਸ਼ਤੇ ਪੱਕੇ ਹੋ ਚੁੱਕੇ ਔਰ ਜਿਨ੍ਹਾਂ ਦੇ ਵਿਆਹ ਹੋ ਚੁੱਕੇ ਹੈ। ਜੋ ਤੁਸੀਂ ਮੈਨੂੰ ਡੇਲੀ ਦੇ ਡੇਲੀ ਅਪਡੇਟਸ ਦਿੰਦੇ ਹੋ ਰਿਸ਼ਤਿਆਂ ਦੇ ਲਈ ਕਿ ਸਾਡਾ ਰਿਸ਼ਤਾ ਹੋ ਗਿਆ ਵਾ, ਸੋ ਮੈਨੂੰ ਮਨ ਨੂੰ ਵਾਕਈ ਹੀ ਬਹੁਤ ਖੁਸ਼ੀ ਹੁੰਦੀ ਹੈ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰਿਆਂ ਵੱਲੋਂ, ਠੀਕ ਹੈ ਜੀ। ਔਰ ਜਿਹਨੇ ਚੈਨਲ ਮੇਰੇ ਸਬਸਕ੍ਰਾਈਬ ਨਹੀਂ ਕੀਤੇ, ਗਰੁੱਪ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਫਟਾਫਟ ਸਬਸਕ੍ਰਾਈਬ ਕਰ ਲਓ।
ਪਹਿਲਾ ਰਿਸ਼ਤਾ ਜੀ ਲੜਕੀ ਦਾ, ਬੀਐਸਸੀ ਨਰਸਿੰਗ ਕੀਤੀ ਹੋਈ ਲੜਕੀ ਨੇ, ਠੀਕ ਹੈ ਜੀ। ਨਾਮ ਹਾਈਡ ਰੱਖਿਆ ਗਿਆ ਜੀ। 24 ਸਾਲ ਦੀ ਉਮਰ, 5 ਫੁੱਟ 3 ਹਾਈਟ ਹੈ ਜੀ। ਬੀਐਸਸੀ ਨਰਸਿੰਗ ਕੀਤੀ ਹੋਈ ਲੜਕੀ ਨੇ ਔਰ ਸਰਕਾਰੀ ਸਟਾਫ ਨਰਸ ਹੈ ਜੀ। ਮਜਬੀ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੈ ਜੀ ਬੱਚੀ, ਅੰਮ੍ਰਿਤਸਰ ਦੇ ਆ। ਔਰ ਲੜਕਾ ਵਧੀਆ ਹੋਵੇ, ਨਸ਼ੇ ਤੋਂ ਰਹਿਤ ਹੋਵੇ, ਅੰਮ੍ਰਿਤਸਰ ਦਾ ਹੀ ਹੋਵੇ ਔਰ ਸਰਕਾਰੀ ਨੌਕਰੀ ਕਰਦਾ ਹੋਵੇ ਜਾਂ ਫਿਰ ਆਪਣਾ ਬਿਜ਼ਨਸ ਹੋਵੇ, ਠੀਕ ਹੈ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਇਹ ਜਿਹੜੀ ਪ੍ਰੋਫਾਈਲ ਲੜਕੇ ਦੀ ਹੈ ਜੀ, ਲੜਕੇ ਦਾ ਨਾਮ ਹਾਈਡ ਰੱਖਿਆ ਗਿਆ ਵਾ, 36 ਸਾਲ ਦੀ ਉਮਰ, 5 ਫੁੱਟ 5 ਹਾਈਟ, 10th ਪਾਸ, ਦੁਬਈ 'ਚ ਜੀਐਸਕੇਬੀ ਡਰਾਈਵਰ ਹੈ ਜੀ, ਰਾਜਪੂਤ ਕਾਸਟ ਹੈ ਜੀ, ਵਿਡੋ ਹੈ ਔਰ ਤਿੰਨ ਛੋਟੇ ਬੱਚੇ ਹੈ ਜੀ। ਇੱਕ ਬੱਚਾ ਨਾਨੀ ਜੀ ਕੋਲ ਹੈ, ਦੋ ਬੱਚੇ ਦਾਦੀ ਜੀ ਕੋਲ ਨੇ, ਸਿੰਗਲ ਮਦਰ ਨੇ ਇਹਨਾਂ ਦੀ ਔਰ ਪੈਨਸ਼ਨ ਆਉਂਦੀ ਹੈ ਜੀ ਉਹਨਾਂ ਨੂੰ। ਪਾਪਾ ਜੀ ਨਹੀਂ ਹੈਗੇ, ਤਲਵਾੜਾ ਦੇ ਰਹਿਣ ਵਾਲੇ ਹੈ। ਕੋਈ ਕਾਸਟ ਇਸ਼ੂ ਨਹੀਂ, ਅਗਰ ਕੋਈ ਡਿਵੋਰਸੀ ਹੋਵੇ ਜਾਂ ਵਿਡੋ ਹੋਵੇ, ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਜੀ, ਠੀਕ ਹੈ ਜੀ। ਬਹੁਤ ਵਧੀਆ ਰਿਸ਼ਤਾ ਜੀ, ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈਗਾ। ਨਾਲ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ ਰਿਸ਼ਤੇ ਦੀ। ਜਿਹੜਾ ਰਿਸ਼ਤਾ ਜੀ ਲੜਕੇ ਦਾ, ਗਵਰਨਮੈਂਟ ਜੌਬ ਕਰਦਾ ਜੀ ਲੜਕਾ, ਕੇ ਮੁੰਜਲ ਹੈ ਨਾਮ, ਹਿੰਦੂ ਅਰੋੜਾ ਫੈਮਿਲੀ ਤੋਂ ਬਿਲੋਂਗ ਕਰਦਾ ਜੀ। ਜਨਮ 1994 ਔਰ ਲੁਧਿਆਣੇ ਦੇ ਰਹਿਣ ਵਾਲੇ, ਲੁਧਿਆਣੇ ਦਾ ਜਨਮ, 5'7 ਹਾਈਟ ਹੈ ਜੀ, ਇੰਜੀਨੀਅਰਿੰਗ ਕੀਤੀ ਸਟੱਡੀ ਔਰ ਗਵਰਨਮੈਂਟ ਆਫਿਸਰ ਹੈ ਜੀ ਬੱਚਾ। ਮਾਤਾ ਜੀ ਦਾ ਇੰਸਟੀਚਿਊਟ ਹੈਗਾ ਵਾ ਆਪਣਾ ਔਰ ਪਿਤਾ ਜੀ ਵੀ ਗਵਰਨਮੈਂਟ ਜੌਬ ਕਰਦੇ, ਠੀਕ ਹੈ ਜੀ। ਇੱਕ ਛੋਟਾ ਬ੍ਰਦਰ ਹੈਗਾ ਜੀ। ਲੜਕੀ ਚਾਹੀਦੀ ਹੈ ਪੜ੍ਹੀ ਲਿਖੀ ਸੋਹਣੀ ਹੋਵੇ ਔਰ ਪਹਿਲੇ ਤੇ ਇਹਨਾਂ ਨੇ ਕੁੰਡਲੀ ਮੈਚ ਕਰਨੀ ਹੈ ਜੀ, ਠੀਕ ਹੈ ਜੀ। ਲੜਕੀ ਵਧੀਆ ਹੋਵੇ, ਹੋਰ ਇਹਨਾਂ ਦੀ ਕੋਈ ਮੰਗ ਨਹੀਂ ਹੈ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਲੜਕਾ ਵੀ ਬਹੁਤ ਸੋਹਣਾ ਹੈ ਜੀ।
ਇਹ ਰਿਸ਼ਤਾ ਹੈ ਜੀ ਲੜਕੀ ਦਾ, ਨਾਮ ਕੌਰ ਹੈ ਜੀ, ਰਮਦਾਸੀਆ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ, 36 ਸਾਲ ਦੀ ਉਮਰ, 5 ਫੁੱਟ 2 ਹਾਈਟ ਹੈ ਜੀ, ਐਮਬੀਏ ਕੀਤੀ, ਐਮਏ ਕੀਤੀ, ਪਲੱਸ ਬੀਐਡ ਵੀ ਕੀਤੀ ਹੋਈ ਹੈ, ਹੁਸ਼ਿਆਰਪੁਰ ਦੇ ਰਹਿਣ ਵਾਲੇ ਹੈ ਜੀ। ਲੜਕਾ ਚਾਹੀਦਾ ਹੈ ਜੋ ਵਧੀਆ ਹੋਵੇ ਔਰ ਬਿਜ਼ਨਸ ਕਰਦਾ ਹੋਵੇ ਜਾਂ ਗਵਰਨਮੈਂਟ ਜੋਬ ਕਰਦਾ ਹੋਵੇ, ਇੰਡੀਆ ਤੋਂ ਹੋਵੇ ਜਾਂ ਬਾਹਰ ਤੋਂ ਹੋਵੇ, ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਡਾਇਰੈਕਟ ਗੱਲ ਕਰ ਸਕਦੇ ਹੋ ਰਿਸ਼ਤੇ ਦੀ ਤੁਸੀਂ।
ਰਿਸ਼ਤਾ ਜੀ ਮੰਗਲੀਕ ਲੜਕੇ ਦਾ, ਨਾਮ ਜੀ ਐਚ ਗਾਬਾ ਜੀ, 1991 ਦਾ ਜਨਮ, ਅਰੋੜਾ ਖੱਤਰੀ ਹੈ ਜੀ ਔਰ ਬੀਐਡ, ਐਮਏ, ਐਮਬੀਏ ਕੀਤੀ ਹੋਈ ਲੜਕੇ ਨੇ। ਪੀਟੀ, ਪੀ ਟੈਟ ਔਰ ਪਹਿਲਾ ਔਰ ਦੂਜਾ ਬੋਥ ਕਲੀਅਰ ਹੈ ਜੀ, ਸੀ ਟੈਟ 2 ਕਲੀਅਰ, ਠੀਕ ਹੈ ਜੀ। ਪਾਪਾ ਜਿਹੜੇ ਹੈਗੇ ਬਿਜ਼ਨਸਮੈਨ ਹੈਗੇ ਆ, ਵਰਕ ਕਰਦੇ ਆ ਜੀ ਲੜਕਾ truck dispatcher in Canadian company, Ludhiana, ਠੀਕ ਹੈ ਜੀ। ਮਾਤਾ ਜੀ ਟੀਚਰ ਰਿਟਾਇਰਡ ਹੈਗੇ ਨੇ। ਇੱਕ ਬ੍ਰਦਰ ਹੈ ਵੱਡਾ, ਉਹ ਮੈਰਿਡ ਹੈ, ਠੀਕ ਹੈ ਜੀ। ਲੜਕੀ ਚਾਹੀਦੀ ਵਧੀਆ ਹੋਵੇ, ਜਲੰਧਰ, ਹੁਸ਼ਿਆਰਪੁਰ ਔਰ ਲੁਧਿਆਣਾ ਇਹਨਾਂ ਨੂੰ ਪਹਿਲ ਹੈ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ ਰਿਸ਼ਤੇ ਦੀ। ਇਹ ਜਿਹੜਾ ਰਿਸ਼ਤਾ ਜੀ ਜੱਟ ਸਿੱਖ ਲੜਕੇ ਦਾ, ਨਾਮ ਗੋਤ ਇਹਨਾਂ ਦੀ ਹੈਗੀ ਜੀ ਖੰਗੂੜਾ, 29 ਸਾਲ ਦੀ ਉਮਰ, 5 ਫੁੱਟ 10 ਹਾਈਟ ਹੈ ਜੀ, 12th ਪਾਸ ਹੈ ਜੀ ਬੱਚਾ। ਜਿਹੜਾ ਵਰਕ ਹੈ ਜੀ ਇਹਨਾਂ ਦਾ, ਮਤਲਬ ਕਿ ਫਾਰਮਿੰਗ ਔਰ ਮੰਥਲੀ ਰੈਂਟ ਆਉਂਦਾ ਪਿਆ ਜੀ ਬੱਚੇ ਨੂੰ 1 ਲੱਖ ਰੁਪਇਆ, ਠੀਕ ਹੈ ਜੀ, ਕਮਰਸ਼ੀਅਲ ਪ੍ਰਾਪਰਟੀ ਦਾ ਸਿਟੀ ਦੇ ਵਿੱਚ। ਔਰ ਫੈਮਿਲੀ 'ਚ ਮਾਤਾ ਪਿਤਾ, ਇੱਕ ਸਿਸਟਰ ਹੈ ਜੋ ਮੈਰਿਡ ਹੈ, ਲੁਧਿਆਣੇ ਦੇ ਹੈਗੇ ਜੀ। ਲੜਕੀ ਸਿੰਪਲ ਹੋਵੇ, ਘਰੇਲੂ ਹੋਵੇ ਔਰ ਸੇਮ ਕਾਸਟ ਜੱਟ ਸਿੱਖ ਫੈਮਿਲੀ ਤੋਂ ਹੋਵੇ, ਠੀਕ ਹੈ ਜੀ। ਸੰਪਰਕ ਕਰ ਸਕਦੇ ਹੋ ਜੀ, ਪੀਲੀ ਪੱਟੀ ਵਿੱਚ ਪਰਿਵਾਰ ਵਾਲੇ ਦਾ ਨੰਬਰ ਹੈ ਜੀ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਤੁਸੀਂ ਰਿਸ਼ਤੇ ਦੀ ਇਹਨਾਂ ਦੇ ਨਾਲ। ਇਹ ਜਿਹੜਾ ਰਿਸ਼ਤਾ ਜੀ ਲੜਕੀ ਦਾ ਜੀ, ਕੇ ਸਿੰਘ ਹੈ, 29 ਸਾਲ ਦੀ ਉਮਰ, 5 ਫੁੱਟ 11 ਹਾਈਟ ਹੈ, ਬੀਟੈਕ ਕੰਪਿਊਟਰ ਸਾਇੰਸ ਸਟੱਡੀ ਕੀਤੀ ਬੱਚੇ ਨੇ, ਸੌਫਟਵੇਅਰ ਇੰਜੀਨੀਅਰ ਹੈ ਜੀ ਪ੍ਰਾਈਵੇਟ ਕੰਪਨੀ ਦੇ ਵਿੱਚ, ਠੀਕ ਹੈ ਜੀ। ਪਰਿਵਾਰ ਵਿੱਚ ਮਾਤਾ ਜੀ ਤੇ ਇੱਕ ਸਿਸਟਰ ਹੈ ਜੀ, ਲੁਧਿਆਣੇ ਦੇ ਰਹਿਣ ਵਾਲੇ ਹੈ। ਲੜਕੀ ਚਾਹੀਦੀ ਹੈ required beautiful, slim, general caste, working professional girl, ਠੀਕ ਹੈ ਜੀ। 1808 ਨੰਬਰ ਹੈ ਜੀ ਇਹਨਾਂ ਦੀ ਪ੍ਰੋਫਾਈਲ ਦਾ ਔਰ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ ਇਹਨਾਂ ਦੇ ਨਾਲ। ਇਹ ਰਿਸ਼ਤਾ ਜੀ ਲੜਕੀ ਦਾ, ਨਾਮ ਕੌਰ, ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ, 42 ਸਾਲ ਦੀ ਉਮਰ, 5 ਫੁੱਟ 3 ਹਾਈਟ ਹੈ ਜੀ, ਗ੍ਰੈਜੂਏਟ ਹੈ, ਕੈਨੇਡਾ ਪੀਆਰ ਹੈ, ਮੈਰੀਟਲ ਸਟੇਟਸ ਡਿਵੋਰਸ ਹੋਇਆ ਪਿਆ ਵਾ, ਤਿੰਨ ਬੱਚੇ ਨੇ, ਠੀਕ ਹੈ ਜੀ। ਜਲੰਧਰ ਦਾ ਬੈਕਗਰਾਉਂਡ ਇਹਨਾਂ ਦਾ। ਲੜਕਾ ਵਧੀਆ ਹੋਵੇ, ਵੈਸ਼ਨੋ ਹੋਵੇ, ਕੈਨੇਡਾ ਤੋਂ ਹੋਵੇ ਜਾਂ ਇੰਡੀਆ ਤੋਂ ਹੋਵੇ। ਤੁਸੀਂ ਇਹਨਾਂ ਨੂੰ ਕਮੈਂਟ ਵਿੱਚ ਆਪਣਾ ਪ੍ਰੋਪਰ ਬਾਇਓਡਾਟਾ ਲਿਖਣਾ, ਕਿਉਂਕਿ ਇਹਨਾਂ ਨੇ ਆਪਣਾ ਨੰਬਰ ਨਹੀਂ ਦਿੱਤਾ। ਸੋ ਤੁਹਾਨੂੰ ਕਮੈਂਟ ਵਿੱਚ ਆਪਣਾ ਪ੍ਰੋਪਰ ਬਾਇਓਡਾਟਾ ਲਿਖਣਾ ਪਏਗਾ, ਠੀਕ ਹੈ ਜੀ। ਇਹ ਤੁਹਾਨੂੰ ਆਪੇ ਹੀ ਡੀਲ ਕਰਨਗੇ। ਸੋ ਲੜਕਾ ਭਾਵੇਂ ਡਿਵੋਰਸ ਹੋਇਆ ਹੋਵੇ ਜਾਂ ਵਿਡੋ ਹੋਵੇ, ਤੁਸੀਂ ਜ਼ਰੂਰ ਮੈਸੇਜ ਕਰਨਾ, ਠੀਕ ਹੈ ਜੀ। ਜਿਹੜਾ ਰਿਸ਼ਤਾ ਲੜਕੇ ਦਾ ਜੀ, ਨਾਮ ਕੇਸ਼ ਸ਼ਰਮਾ, 1992 ਦਾ ਜਨਮ, 6 ਫੁੱਟ 3 ਹਾਈਟ ਹੈ ਜੀ। ਲੜਕੀ ਦੀ ਸਟੱਡੀ ਜੀਪੀ ਰੇਟਿੰਗ ਦੀ ਹੈ, ਠੀਕ ਹੈ ਜੀ। ਔਰ ਟਰਾਂਸਪੋਰਟ ਦਾ ਇਹਨਾਂ ਦਾ ਆਪਣਾ ਬਿਜ਼ਨਸ ਹੈ, ਇੱਕ ਬ੍ਰਦਰ ਹੈ ਜੀ ਔਰ ਰਾਮਪੁਰਾ ਬਠਿੰਡਾ ਦੇ ਨੇ। ਔਰ ਲੜਕੀ ਚਾਹੀਦੀ ਹੈ ਵਧੀਆ ਹੋਵੇ, ਜਿਹਦੀ ਹਾਈਟ 5 ਫੁੱਟ 3 ਤੋਂ ਉੱਪਰ ਹੋਵੇ, ਠੀਕ ਹੈ ਜੀ। ਮਾਲਵਾ ਏਰੀਆ ਨੂੰ ਪਹਿਲ ਹੈਗੀ ਹੈ। ਸੋ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਇਹ ਜਿਹੜਾ ਰਿਸ਼ਤਾ ਹੈ ਜੀ, ਨਾਮ ਐਚ ਸਿੰਘ ਹੈ, ਜੁਨੇਜਾ ਖੱਤਰੀ ਹੈ, 1998 ਦਾ ਜਨਮ, 5 ਫੁੱਟ 6 ਹਾਈਟ ਹੈ। ਲੜਕਾ 9th ਪਾਸ ਹੈ ਜੀ, ਹੌਜ਼ਰੀ ਹੈਲਪਰ ਦਾ ਵਰਕ ਕਰਦੇ ਪਿਆ ਜੀ, ਲੁਧਿਆਣੇ ਦੇ ਹੈ ਜੀ ਔਰ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੇ ਹੈ। ਤਿੰਨ ਭੈਣਾਂ, ਦੋ ਭਰਾ ਨੇ, ਦੋ ਦੋ ਭੈਣਾਂ, ਤਿੰਨ ਭਰਾ ਨੇ, ਠੀਕ ਹੈ। ਲੜਕੀ ਸਿੰਪਲ ਹੋਵੇ, ਘਰੇਲੂ ਹੋਵੇ ਔਰ ਘਰੇਲੂ ਚਾਹੀਦੀ ਹੈ ਜੀ ਇਹਨਾਂ ਨੂੰ, ਠੀਕ ਹੈ ਜੀ। ਔਰ ਕੋਈ ਮੰਗ ਨਹੀਂ ਹੈਗੀ, ਸਿੰਪਲ ਮੈਰਿਜ, ਚੁੰਨੀ ਚੜਾਵਾ ਕਰਨਗੇ ਜੀ, ਠੀਕ ਹੈ ਜੀ। 1811 ਪ੍ਰੋਫਾਈਲ ਨੰਬਰ ਹੈ ਔਰ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ ਇਹ ਕਾਸਟ ਹੈ ਜੀ ਗਰੋਵਰ, 1994 ਦਾ ਜਨਮ, 5 ਫੁੱਟ 8 ਹਾਈਟ ਹੈ ਜੀ, ਪਲੱਸ 2 ਪਾਸ, ਬਿਜ਼ਨਸ ਹੈ ਜੀ ਇਹਨਾਂ ਦਾ ਅੰਡਰ ਗਾਰਮੈਂਟਸ ਦਾ। ਪਿਤਾ ਜੀ ਦੀ ਕਰਿਆਨੇ ਦੀ ਸ਼ੋਪ ਹੈ ਜੀ, ਮਾਤਾ ਜੀ ਹੋਮ ਮੇਕਰ ਹੈ। ਇੱਕ ਬ੍ਰਦਰ, ਇੱਕ ਸਿਸਟਰ ਮੈਰਿਡ, ਕਪੂਰਥਲਾ ਦੇ ਰਹਿਣ ਵਾਲੇ ਹੈ ਜੀ। ਘਰੇਲੂ ਸਿੰਪਲ ਲੜਕੀ ਦੀ ਲੋੜ ਹੈ ਜੀ ਔਰ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਇਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਇਹ ਜਿਹੜਾ ਰਿਸ਼ਤਾ ਹੈ ਜੀ ਜੱਟ ਸਿੱਖ ਧਾਲੀਵਾਲ ਲੜਕੇ ਦਾ ਜੀ, 1999 ਦਾ ਜਨਮ ਹੈ, 8 ਪਾਸ ਹੈ ਜੀ, 5 ਫੁੱਟ 7 ਹਾਈਟ ਹੈ, ਮੋਗੇ ਦੇ ਹੈਗੇ ਹੈ ਜੀ। 2.5 ਏਕੜ ਜ਼ਮੀਨ ਹੈ ਜੀ ਲੜਕੇ ਦੇ ਕੋਲ, ਇਟਲੀ ਦੇ ਪੇਪਰ ਲੱਗੇ ਹੋਏ ਹੈ ਔਰ ਇੱਕ ਭੈਣ ਹੈ, ਮੈਰਿਡ ਹੈ, ਉਹਨਾਂ ਦੇ ਹਸਬੈਂਡ ਜੋ ਪੈਰਿਸ ਵਿੱਚ ਨੇ, ਠੀਕ ਹੈ ਜੀ। ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈ। ਅਗਰ ਲੜਕੀ ਦਾ ਡਿਵੋਰਸ ਹੋਇਆ ਪਿਆ ਪਿਆ, ਉਹ ਵੀ ਐਕਸੈਪਟ ਕਰਨਗੇ। ਲੜਕਾ ਅਨਮੈਰਿਡ ਹੈ, ਠੀਕ ਹੈ ਜੀ। ਸੋ ਗਰੀਬ ਘਰ ਦੀ ਘਰੇਲੂ ਕੁੜੀ ਚਾਹੀਦੀ ਹੈ ਜੀ ਇਹਨਾਂ ਨੂੰ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ ਇਹਨਾਂ ਦੇ ਨਾਲ ਰਿਸ਼ਤੇ ਦੀ। ਇਹ ਜਿਹੜਾ ਰਿਸ਼ਤਾ ਲੜਕੀ ਦਾ ਜੀ, ਲੜਕੀ ਵਾਲੇ ਰਾਧਾ ਸੁਆਮੀ ਹੈ ਜੀ। ਨਾਮ ਹਾਈਡ ਰੱਖਿਆ ਗਿਆ ਵਾ। 1994 ਦਾ ਜਨਮ, ਲੜਕੀ ਨੇ ਬੀਕਾਮ ਐਮਕਾਮ ਕੀਤੀ, ਦੋ ਭਰਾ ਜੋ ਅਨਮੈਰਿਡ ਨੇ, ਪਿਤਾ ਜੀ ਬਿਜ਼ਨਸ ਕਰਦੇ, ਮਾਤਾ ਜੀ ਹੋਮਮੇਕਰ ਨੇ ਔਰ ਵਧੀਆ ਲੜਕਾ ਚਾਹੀਦਾ ਜੀ ਜੋ ਰਾਧਾ ਸੁਆਮੀ ਹੋਵੇ, ਠੀਕ ਹੈ ਜੀ, ਲੁਧਿਆਣੇ ਦੇ ਰਹਿਣ ਵਾਲੇ ਨੇ ਔਰ ਪੰਜਾਬ ਦਾ ਹੀ ਲੜਕਾ ਹੋਵੇ ਵਧੀਆ ਵੈਸ਼ਨੋ, ਠੀਕ ਹੈ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਗੱਲਬਾਤ ਕਰ ਸਕਦੇ ਹੋ ਸਿੱਧੀ ਇਹਨਾਂ ਦੇ ਨਾਲ। ਇਹ ਜਿਹੜਾ ਰਿਸ਼ਤਾ ਜੀ ਜੱਟ ਸਿੱਖ ਲੜਕੇ ਦਾ ਜੀ, ਨਾਮ ਜੀਤ ਸਿੰਘ ਹੈ, ਜੱਟ ਸਿੱਖ ਹੈ, 1998 ਦਾ ਜਨਮ, 6 ਫੁੱਟ ਹਾਈਟ ਹੈ ਜੀ, 10ਵੀਂ ਪਾਸ ਹੈ, ਪ੍ਰਾਈਵੇਟ ਜੌਬ ਕਰਦੇ ਜੀ, 2.5 ਏਕੜ ਜ਼ਮੀਨ ਵੀ ਹੈ ਲੜਕੇ ਦੇ ਕੋਲ। ਮਾਤਾ ਜੀ ਹੈ, ਪਿਤਾ ਜੀ, ਪਰਿਵਾਰ ਵਿੱਚ ਤਿੰਨ ਭੈਣਾਂ ਜੋ ਵਿਆਹੀਆਂ ਹੋਈਆਂ ਨੇ। ਲੜਕੀ ਦਾ ਡਿਵੋਰਸ ਹੋਇਆ ਪਿਆ। ਲੜਕੀ ਸਿੰਪਲ ਘਰੇਲੂ ਚਾਹੀਦੀ ਹੈ ਜੀ, ਹੋਰ ਕੋਈ ਡਿਮਾਂਡ ਨਹੀਂ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਇਹ ਜਿਹੜਾ ਰਿਸ਼ਤਾ ਜੀ ਲੜਕੇ ਦਾ, ਐਨ ਸਿੰਘ ਨਾਮ ਹੈ ਜੀ, ਸੈਣੀ ਕਾਸਟ, 5'9 ਹਾਈਟ ਹੈ, 1993 ਦਾ ਜਨਮ, ਡਿਪਲੋਮਾ ਇਨ ਇਲੈਕਟ੍ਰਿਕ ਇੰਜੀਨੀਅਰਿੰਗ ਕੀਤੀ ਹੋਈ ਹੈ, ਜੌਬ ਕਰਦੇ ਪਏ ਜੀ MNC private job, ਵਧੀਆ ਹੈਗੀ ਜੀ ਆਮਦਨ ਇਹਨਾਂ ਦੀ ਔਰ ਬਿਜ਼ਨਸਮੈਨ ਨੇ ਮਾਤਾ ਜੀ ਔਰ ਜਿਹੜੇ ਪਿਤਾ ਜੀ ਨੇ ਪ੍ਰਾਈਵੇਟ ਜੌਬ ਕਰਦੇ ਨੇ। ਇੱਕ ਬ੍ਰਦਰ ਹੈ ਜੋ ਕੈਨੇਡਾ ਦੇ ਵਿੱਚ, ਠੀਕ ਹੈ ਜੀ। ਲੜਕੀ ਚਾਹੀਦੀ ਹੈ ਵਧੀਆ ਹੋਵੇ, ਪੜ੍ਹੀ ਲਿਖੀ ਹੋਵੇ, ਸੋਹਣੀ ਹੋਵੇ। ਇਹਨਾਂ ਨੂੰ ਤੁਸੀਂ ਗੱਲਬਾਤ ਕਰਨ ਲਈ ਪੀਲੀ ਪੱਟੀ ਵਿੱਚ ਇਹਨਾਂ ਦਾ ਨੰਬਰ ਤੇ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਇਹ ਜਿਹੜੀ ਪ੍ਰੋਫਾਈਲ ਹੈ ਜੀ ਲੜਕੀ ਦੀ ਹੈ, ਵਰਕ ਪਰਮਿਟ ਤੇ ਹੈ ਜੀ ਲੰਡਨ ਦੇ ਵਿੱਚ, ਠੀਕ ਹੈ ਜੀ। ਨਾਮ ਸੀ ਸਿੰਘ ਔਰ ਰਾਜਪੂਤ ਰਾਠੌਰ ਕਾਸਟ ਹੈ ਜੀ ਇਹਨਾਂ ਦੀ, ਹਾਈਟ 5 ਫੁੱਟ 6 ਇੰਚ, 1994 ਦਾ ਜਨਮ ਹੈ ਜੀ, ਬੀਟੈਕ ਇੰਜੀਨੀਅਰਿੰਗ, ਮਕੈਨੀਕਲ ਇੰਜੀਨੀਅਰਿੰਗ ਕੀਤੀ ਹੋਈ ਹੈ ਔਰ ਐਮਐਸਸੀ ਵੀ ਔਰ ਵਰਕ ਪਰਮਿਟ ਤੇ ਹੈ ਜੀ ਲੰਡਨ ਤੇ।
ਜਿਹੜੇ ਇਹਨਾਂ ਦੇ ਪਿਤਾ ਜੀ ਨੇ, ਉਹ ਹੋ ਗਏ ਹੈ ਗਵਰਨਮੈਂਟ ਰਿਟਾਇਰਡ, ਠੀਕ ਹੈ ਜੀ। ਮਾਤਾ ਜੀ ਹੋਮਮੇਕਰ ਹੈ, ਇੱਕ ਸਿਸਟਰ ਹੈ ਜੋ ਮੈਰਿਡ ਹੈ। ਲੜਕੀ ਚਾਹੀਦੀ ਹੈ ਜੋ ਇੰਗਲੈਂਡ ਦੇ ਵਿੱਚ ਵਰਕ ਪਰਮਿਟ 'ਤੇ ਹੋਵੇ ਜਾਂ PR ਹੋਵੇ। ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈਗਾ। ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਰਿਸ਼ਤੇ ਦੀ ਇਹਨਾਂ ਦੇ ਨਾਲ ਤੁਸੀਂ।
ਇਹ ਜਿਹੜੀ ਪ੍ਰੋਫਾਈਲ ਲੜਕੀ ਦੀ ਹੈ ਜੀ, ਨਾਮ ਹਾਈਡ ਰੱਖਿਆ ਗਿਆ ਵਾ। ਬ੍ਰਾਹਮਣ ਕਾਸਟ ਤੋਂ ਬਿਲੋਂਗ ਕਰਦੇ ਜੀ, ਉਮਰ 27 ਸਾਲ, 5 ਫੁੱਟ 5 ਹਾਈਟ ਹੈ ਜੀ। ਵੈਸ਼ਨੋ ਪਰਿਵਾਰ ਦੀ ਲੜਕੀ ਹੈ ਔਰ ਮੈਰੀਟਲ ਸਟੇਟਸ ਡਿਵੋਰਸ ਹੋਇਆ ਪਿਆ ਔਰ ਇਹ ਕੋਲ 5 ਸਾਲ 8 ਸਾਲ ਦੀ ਬੇਟੀ ਹੈ ਜੀ ਔਰ ਪਟਿਆਲੇ ਦੇ ਰਹਿਣ ਵਾਲੇ। ਲੜਕਾ ਚਾਹੀਦਾ ਜੋ ਬੇਟੀ ਨੂੰ ਦਿਲੋਂ ਐਕਸੈਪਟ ਕਰ ਸਕੇ, ਠੀਕ ਹੈ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਨਾਲ ਰਿਸ਼ਤੇ ਦੀ।
ਇਹ ਜਿਹੜਾ ਰਿਸ਼ਤਾ ਹੈ ਜੀ ਲੜਕੀ ਦਾ ਜੀ, ਪੀ ਸਿੰਘ ਨਾਮ ਹੈ ਜੀ, ਅਰੋੜਾ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ, 1991 ਦਾ ਜਨਮ, 5 ਫੁੱਟ 10 ਹਾਈਟ ਹੈ ਜੀ, 10th ਪਾਸ ਹੈ, ਅੰਮ੍ਰਿਤਸਰ ਦਾ ਜਨਮ ਹੈ ਜੀ। ਵੈਜੀਟੇਰੀਅਨ ਹੈ ਇਹਨਾਂ ਦਾ, ਸੋਰੀ, ਬਿਜ਼ਨਸ ਹੈ ਜੀ, ਵੈਜੀਟੇਬਲ ਟਰੇਡਰਸ ਨੇ ਖੰਨਾ ਦੇ ਵਿੱਚ, ਮਤਲਬ ਫਰੋਜ਼ਨ ਜੋ ਫੂਡ ਹੈਗਾ ਵੈਜੀਟੇਬਲਸ ਦਾ, ਉਹਨਾਂ ਦੇ ਵਪਾਰੀ ਨੇ, ਠੀਕ ਹੈ ਜੀ। ਅਨਮੈਰਿਡ ਨੇ, ਅੰਮ੍ਰਿਤ ਛਕਿਆ ਹੋਇਆ ਲੜਕੇ ਨੇ ਔਰ ਲੜਕੀ ਚਾਹੀਦੀ ਜੋ ਘਰੇਲੂ ਹੋਵੇ, ਕੋਈ ਕਾਸਟ ਇਸ਼ੂ ਨਹੀਂ ਹੈ ਜੀ। ਜੇਕਰ ਡਿਵੋਰਸ ਹੋਇਆ ਪਿਆ ਤਾਂ ਵੀ ਅਸੈਪਟਡ ਹੈ, ਪਰ ਨਾਲ ਕੋਈ ਬੱਚਾ ਨਾ ਹੋਵੇ ਬਸ, ਠੀਕ ਹੈ ਜੀ। ਅਤੇ ਜੇਕਰ ਲੜਕੀ ਨੇ ਅੰਮ੍ਰਿਤ ਨਹੀਂ ਛਕਿਆ ਤਾਂ ਵੀ ਕੋਈ ਗੱਲ ਨਹੀਂ ਹੈ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਜੀ। ਨਾਲ ਬੱਚੇ ਦੀ ਫੋਟੋ ਹੈ, ਨਾਲ ਨੰਬਰ ਹੈ ਜੀ ਪੀਲੀ ਪੱਟੀ ਵਿੱਚ। ਇਹ ਜਿਹੜਾ ਰਿਸ਼ਤਾ ਜੀ, ਲੜਕੇ ਦਾ ਨਾਮ ਹੈ ਜੀ ਕੇ ਸਿੰਘ ਹੈ ਜੀ, ਸੈਣੀ ਕਾਸਟ, 1995 ਦਾ ਜਨਮ, 5 ਫੁੱਟ 9 ਹਾਈਟ, ਪਲੱਸ 2 ਪਾਸ, ITI ਕੀਤੀ ਹੋਈ ਹੈ ਔਰ ਪ੍ਰਾਈਵੇਟ ਜੋਬ ਕਰਦੇ ਪਏ ਜੀ। 8 ਏਕੜ ਜ਼ਮੀਨ ਹੈ, ਦੋ ਇਹਨਾਂ ਦੀਆਂ ਦੁਕਾਨਾਂ ਨੇ, ਪਾਪਾ ਦੀ ਵੀ ਦੁਕਾਨ ਹੈ ਔਰ ਮਾਤਾ ਜੀ ਹੋਮਮੇਕਰ ਨੇ, ਦੋ ਭੈਣਾਂ ਵਿਆਹੀਆਂ ਹੋਈਆਂ ਨੇ। ਘਰੇਲੂ ਲੜਕੀ ਚਾਹੀਦੀ ਹੈ ਜੀ, ਸਿੰਪਲ ਮੈਰਿਜ ਕਰਨਗੇ, ਕੋਈ ਡਿਮਾਂਡ ਨਹੀਂ ਹੈ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ।